ਲਓ ਜੀ, ਆਹ ਸੁੱਕੜ ਜੇ ਮਿਸਤਰੀ ਨੇ ਕਲਾਕਾਰੀ ਵਿਖਾਈ ਆ। ਆਹ ਮਿਸਤਰੀ ਹੈ ਤੇ ਆਹ ਇਹਦੀ ਕਲਾਕਾਰੀ ਹੈ। ਅੱਜ ਘੋਲੀਆ ਪਾਉਣ ਲੱਗਿਆ, ਥੱਲੋਂ ਲਾਂਭੇ ਆਈ ਜਾਂਦੇ ਵੀ ਜੋੜ ਹਜੇ ਲੀਕ ਕਰਦਾ। ਤੇ ਮਿਸਤਰੀਆਂ ਦਾ ਕਹਿੰਦਾ ਵੀ ਇਹ ਆਖਰੀ ਵਾਰੀ ਤੁਹਾਨੂੰ ਦਰਸ਼ਨ ਕਰਾਏ ਆ ਪਾਣੀ ਦੇ, ਸੈਲਫੀਆਂ ਸੁਲਫੀਆਂ ਲੈ ਲਓ, ਇਹ ਤੋਂ ਬਾਅਦ ਨਹੀਂ ਆਉਂਦਾ ਥੱਲੇ। ਠੰਡ ਦਾ ਮੌਸਮ ਆ, ਬੱਦਲ ਬੁੱਦਲ ਹੈਗੇ ਆ ਫੁੱਲ, ਧੁੰਦ ਪੈਂਦੀ ਹੈ। ਆਹ ਦੋ ਗੱਟਿਆਂ ਦਾ ਮਾਲ ਤਾਂ ਬੱਜਰੀ ਬਣਾ ਕੇ ਪਾਤਾ ਇਹਨੇ, ਬੱਚੇ ਚ ਬੱਚੇ ਬਣਾਏ ਆ ਆਪਦੇ ਜਣੇ ਤਾਂ ਬਹੁਤ। ਤੇ ਪਰ ਥੱਲੇ ਸਾਰੇ ਨੇ ਹੱਸੀ ਜਾਂਦੇ ਆ, ਕਹਿੰਦੇ ਵੀ ਪਾਣੀ ਆ ਜੋੜ ਵਿਖਾ ਵੀ। ਇਹ ਜਿਹੜੀ ਸਾਰੇ ਚੁੰਡਾਂ ਦੇ ਵਿੱਚ ਕਿਤੇ ਪੰਤਾਲੀ ਡਿਗਰੀ ਦਾ ਕੋਣ ਬਣਦਾ ਕਿਸੇ ਚੁੰਡ 'ਚ, ਕਿਸੇ ਚੁੰਡ ਦੇ ਵਿੱਚ ਬਣਦਾ ਉਨੱਤੀ ਡਿਗਰੀ, ਕਿਸੇ 'ਚ ਅਠਾਈ, ਕਿਸੇ 'ਚ ਨੱਬੇ। ਇਹ ਸਾਰੀ ਜਿਹੜੀ ਡੀ ਆ, ਜਿਹੜੀ ਕੋਨਾ ਤਰਕੋਨਾ, ਇਹ ਸਾਰੀਆਂ ਆਪਾਂ ਸਾਂਭ ਕੇ ਰੱਖੀਆਂ ਹੋਈਆਂ, ਬੱਚਿਆਂ ਨੂੰ ਸਮਝਾਉਣਾ ਸੌਖਾ ਰਹਿੰਦਾ। ਮਿਸਤਰੀ ਤਾਂ ਹੱਸਦਾ, ਇਹਨੂੰ ਕੀ ਪਤਾ ਯਾਰ।
ਮੇਰੇ ਯਾਰ ਦੀ ਢੂਈ ਫੱਟਾ ਬਣ ਗਈ ਆ, ਲਵਾ ਲਵਾ ਫਰਸ਼। ਤੇ ਵੇਖ ਲਾ ਫਿਰ ਐਂ ਤੁਰਦਾ ਜਿਵੇਂ ਕੁੱਕੜ ਮੋਢਿਆਂ ਤੇ ਤੁਰਦਾ ਹੁੰਦਾ।
ਵਿੱਚ ਉਹ ਵੀ ਆਉਣ ਦੇ।
ਲਓ ਜੀ ਕਰਨਾ। ਲਓ ਜੀ, ਕੋਠੇ ਤੇ ਫਰਸ਼ ਲਾਉਂਦੇ ਹੋਏ ਅੱਜ ਸਾਰਿਆਂ ਦੀ ਡਿਮਾਂਡ ਤੇ ਤਿਆਰ ਆ ਕੁੱਜੀ 'ਚ ਕੁੱਕੜ।
ਤੌੜਾ ਚਿਕਨ,
ਸੋ ਸਭ ਤੋਂ ਸਪੈਸ਼ਲ ਚੀਜ਼ ਮੈਂ ਤੁਹਾਨੂੰ ਵਿਖਾਊਂਗਾ, ਸਾਡੀ ਫੂਕਣੀ ਵੇਖੋ ਤੁਸੀਂ,
ਤੌੜਾ ਚਿਕਨ, ਮੈਂ ਕਹੀ ਤੌੜਾ ਚਿਕਨ।
ਸਾਡੇ ਸੀਨੀਅਰ ਸਹਿਯੋਗੀ ਵਿਖਾ। ਬਹੁਤ ਲੱਲੀਆਂ ਮੜੇ ਬਈ, ਇੱਧਰੋਂ ਫੜ ਕੇ ਬਣਾ ਤੂੰ,
ਫੌਜੀ ਵਾਲੀ ਇਹ ਵੀ ਖਾ ਮਾਲ
ਤੇਰੀ ਨਹੀਂ ਆਈ ਵਿੱਚ।
ਹੁਣ ਆ ਗਿਆ, ਹੁਣ ਸਾਫ਼ ਹੋ ਗਿਆ।
ਦੂਰੋਂ ਬਣਾ, ਹਾਂ ਦੂਰੋਂ ਬਣਾ।
ਖੜ ਜਾ, ਖੜ ਜਾ, ਖੜ ਜਾ। ਆਹ ਵੇਖੋ ਜੀ ਕੁੱਜੇ 'ਚ ਕੀ ਬਣ ਰਿਹਾ।
ਡੰਡਾ ਇੱਕ ਚੱਕੀ ਡੰਡਾ ਐ ਦੂਰੋਂ ਬਣਾ ਲਿਆ।
ਉਵੇਂ
ਹੋਰ
ਦਿਖੂ ਵੀ ਉਵੇਂ। ਕਿਉਂ ਬਈ, ਇੱਥੋਂ ਬਹੁਤ ਵਧੀਆ ਬਣਦੀ।
ਹੈਂ ਹਾਂ,
ਟਾਈਲਾਂ ਟਾਈਲਾਂ ਤੋਂ ਡਿੱਗ ਪਈ, ਇੱਥੋਂ ਦੇ ਟਾਈਲਾਂ ਤੋਂ ਬਣਾ ਲਾ।
ਨਹੀਂ ਡਿੱਗਦਾ, ਨਹੀਂ ਡਿੱਗਦਾ।
ਟਾਈਲਾਂ ਟੂਲਾਂ ਨਹੀਂ ਲੱਗੇ, ਪਰ ਉੱਧਰ ਸਾਰੀ ਬਣਾ ਲਿਆ।
ਇੱਧਰ ਲੱਗੀ ਦੀ ਪਰਲੇ ਪਾਸੇ ਸਾਰੇ ਬਣਾ ਲੈ। ਓਏ ਹੋਏ, ਵੀ ਤਾਂ ਪਤਲਾ ਪੈ ਗਿਆ।
ਉਹ ਵੇਖੋ ਜੀ, ਦੋ ਵਿਹਲੜ ਬੈਠੇ।
ਚੱਲ ਬਸ ਕਰ।
ਇਹ ਵੇਖੋ ਜੀ, ਇਹ ਕੀ ਕਰ ਰਹੇ ਆ? ਕੀ ਕਰਦੇ ਆ ਬਾਈ?
ਕੁਛ ਨਹੀਂ, ਫਨ ਕਰਦੇ ਫਨ।
ਫਨ ਕਰਦੇ ਆ। ਤੂੰ ਕਰੀ ਬਾਈ ਮੂੰਹ ਇਧਰ ਨੂੰ।
ਚੱਲ ਮੂਡ ਕਰਦੇ।
ਤੂੰ ਕੀ ਕਰਦਾ?
ਨਹੀਂ ਬਈ, ਮੈਂ ਤਾਂ ਕੋਲੇ ਬੈਠਾ ਅੱਗ ਸੇਕੀ ਜਾਂਦਾ।
ਅੱਗ ਸੇਕੀ ਜਾਂਦਾ?
ਹਾਂ,
ਅੱਗ ਕਿੱਥੇ ਮੱਚਦੀ ਆ? ਅੱਗ ਵੀ ਵਿਖਾਵਾਂ।
ਆ ਫੂਕਣੀ ਵੀ ਜਾਂਦਾ।
ਪੂਛ ਮਾਰੀ ਬਾਈ। ਵਾਹ ਬਈ ਵਾਹ, ਆ ਤੇਰੀ ਪੂਛ ਨਹੀਂ।
ਬਸ।
ਇਹ ਵੀ ਮਾਨ ਭਾਗਤ ਵਾਲਾ ਚੇਲਾ।
ਬਸ ਭਰਾਵਾ ਬਸ।
ਇਹ ਤਾਂ ਗੱਲ ਆ ਯਾਰ। ਯਾਰ ਨਾਲ ਨਾਲ ਕੋਈ ਉਹ ਵੀ ਕਰਨਾ, ਕਮੈਂਟਰੀ ਵੀ ਕਰਨੀ ਹੈ ਨਾਲ ਨਾਲ।
ਉਹਨਾਂ ਦਾ ਪੈਣਾ ਬਾਹਰ।
ਸਾਰੇ ਬੰਦਿਆਂ ਦੀ ਬਣਾ ਹੈ, ਸਾਰੇ ਪਤਾ ਲੱਗੇ ਕਿਹੜੇ ਕਿਹੜੇ ਬੰਦਿਆਂ ਨੇ ਸ਼ਿਰਕਤ ਕੀਤੀ ਹੈ।
ਸੁਣੀ ਤਾਂ ਜਾਣਾ ਫੋਨ ਤੇ।
ਬੋਲਦਾ ਕਿਉਂ ਨਹੀਂ ਯਾਰ ਇਹ?
ਦੂਜੀ ਸੁਣਦਾ ਇਹ ਪ੍ਰਧਾਨ ਗੀਤ
ਬੋਲ ਵੀ ਯਾਰ ਕੁਛ ਕੋਈ
ਹਾਂ, ਕਮੈਂਟ ਕਮੈਂਟ
ਹਰਿਆਣਵੀ।
ਕਮੈਂਟ ਤਾਂ ਕਰ ਯਾਰ।
ਬੋਲ ਕੋਈ।
ਕਮੈਂਟ ਬਿੰਦੀ ਬਿੰਦੀ ਦੀ ਇੱਧਰ ਬਿੰਦੀ ਲੈ ਬਿੰਦੀ, ਬੋਲ ਤੂੰ ਕੋਈ ਕਮੈਂਟ ਕਰ, ਕਮੈਂਟ ਕਰ
ਮੈਂ ਕੀ ਬੋਲਾਂ?
ਉਹ ਬਿੰਦੇ ਮੂੰਹ ਇੱਧਰ ਕਰਕੇ ਵੇਖ, ਇੱਧਰ ਆ ਕੇ ਮੈਂ ਕੀ ਬੋਲੂਗਾ?
ਕੋਈ।
ਜਾਂ ਧੱਕੇ ਨਾਲ ਨਹੀਂ ਬੋਲਦੇ ਤੈਨੂੰ ਜਾ। ਹੋਰ ਕੋਈ ਨਹੀਂ ਹੁੰਦਾ। ਇਸ ਸਾਹਮਣੇ ਨਹੀਂ ਮੜੀ ਡਰੀ ਜਾਂਦਾ ਕੈਮਰੇ ਤੋਂ ਵੇਖ ਕੇ।
ਇਹਦੇ ਮਾਸਟਰ ਜਾਵੜਾ ਐ ਘੁੰਮ ਫਿਰ ਕੇ ਬਣਾ ਚਾਰੇ ਪਾਸੇ ਨੂੰ ਯਾਰ।
ਦੀਪੇ,
ਉਹ ਕੋਈ ਖਾ ਤਾਂ ਨਹੀਂ ਜਾਊਗਾ ਫੋਨ।
ਇਹਦੀਆਂ ਬਾਹਾਂ ਬਣਾ ਦੇ ਇੱਥੇ, ਜਿਵੇਂ ਖਿੱਚ ਲਾਂਗੇ, ਬਾਹਾਂ ਫੜ ਕੇ ਖਿੱਚ ਲਾਂਗੇ ਤੈਨੂੰ।
ਭੈਣਾ ਤੇਰਾ ਚਾਚਾ ਲੱਗਦਾ ਇਹ। ਖਿੱਚ ਇਹ ਚਾਚਾ ਲੱਗਦਾ ਇਹ, ਐਵੇਂ ਕਿਤੇ ਕਹਿ ਨਾ ਨਹੀਂ ਕਿਤੇ ਤੇਰੀ ਮੰਮੀ ਨੂੰ ਪੁੱਛ ਕੇ ਜਾ ਕੇ।
ਕੌਣ ਲੱਗਦਾ? ਸਾਡਾ ਕੋਈ ਤੈਨੂੰ ਤੇ ਮੈਂ ਲੱਗਦਾ
ਚਾਚਾ ਨਾ ਕਿਤੇ ਹੋਰ ਲੱਗਦਾ,
ਇਹ ਰਹੀ ਗਿਆ।
ਹੋਰ ਚਾਚਾ ਲੱਗਦਾ ਇਹ।
ਹੈਂਗਣ ਲੱਗਦਾ ਚਾਚਾ ਸਾਡਾ।
ਅੱਜ ਗੋਸ਼ਾ ਰਹਿ ਗਿਆ ਸੀ ਭੈਣ ਤੇ, ਗੋਸ਼ਾ ਰਹਿ ਗਿਆ, ਗੋਸ਼ਾ ਗੋਸ਼ੇ ਦੀ ਤਾਂ ਸਿੱਟੀ ਨਹੀਂ। ਆ ਗੋਸ਼ੇ ਡਾਕੂਮੈਂਟ ਤੇਰੇ ਰਹਿ ਗਏ। ਕਮੈਂਟ ਬੋਲ ਵੀ ਕੁਛ।
ਬੱਠਲ ਅਸੀਂ ਕੁਝ ਪਾ ਕੇ ਨਹੀਂ ਦੇਣਾ ਬਾਈ।
ਬਈ ਬੱਠਲ ਚ ਪਾਓ, ਇਹਦੇ ਜਿਹੜਾ ਕੋਈ ਪਾਉਣਾ ਇੱਥੇ।
ਬੱਠਲ ਕੋਈ ਨਹੀਂ ਪਾ ਕੇ ਦੇਣਾ ਇਹਦੇ।
ਅੱਛਾ, ਬੱਠਲ 'ਚ
ਬੱਠਲ ਚ ਪਾਓ ਬਈ।
ਇਹ ਚਲੋ ਚੈੱਕ ਕਰੀ ਜਾਂਦਾ ਵੀ ਓਏ ਮਿੱਟੇ ਜਾਵਾਂ ਵੀ।
ਮਿੱਠੇ ਚੌਲ ਬਣਾਏ ਨਾ ਗੁੜ ਵਾਲੇ।
ਮਿੱਠੇ ਵਾਲਾ ਬੱਠਲ ਲਿਆਉਣਾ ਭਰ ਕੇ, ਉਹਦੇ ਉੱਤੇ ਵੰਡਾਂਗੇ ਆਪਾਂ।
ਬੋਲਾ ਬੋਲਾ।
ਆਹ ਮਿਸਤਰੀ ਨੇ ਕੌਲੀ ਭਰ ਕੇ ਅੱਜ ਆਪਣਾ ਪਰਨਾਲੇ ਵਿੱਚ ਸਿੱਟਣੀ ਆ। ਮਿੱਠੇ ਚੌਲ ਕਹਿੰਦਾ ਲੈ ਕੇ ਉਤਰੂੰਗਾ ਅੱਜ ਮੈਂ।
ਲੈ ਹੁਣ ਪਾ ਲਓ ਪਾਣੀ ਇਹਦੇ ਚ, ਹੁਣ ਡੀਕਦੇ ਕਿਹਨੂੰ ਆ?
ਆਹ ਸਾਡਾ ਪਰਨਾਲਾ ਰੱਖਿਆ ਪਿਆ ਤੇ
ਚੱਕ ਲਿਆ ਸਾਰਾ।
ਨਹੀਂ, ਆਹ
ਮਾਰ ਖਾਦਾ ਧੌਣ ਚ ਇਹਦੇ।
ਇੰਨਾ ਬਹੁਤ ਥੋੜਾ ਹੋਏ, ਤੂੰ ਕਿ ਹੋਰ ਲੈ ਕੇ
ਪ੍ਰੋਸੀਜਰ ਸਮਝਾ ਦੇਣਾ ਕਿਵੇਂ ਘੋਲ ਗਿਆ ਪੈਣਾ।
ਆਏ ਦਾ ਭੈਣ ਤੂੰ ਕੰਮ ਹੀ ਨਹੀਂ ਕਰਨਾ
ਆਹ ਘੋਲੀਆ ਪਾ ਰਹੇ ਆ, ਫਰਸ਼ ਲਾਈ ਸੀਗੀ ਤੇ
ਹੈਂ।
ਪਾਉਣਾ ਪਊਗਾ ਇਹ ਮਸਾਲਾ।
ਨਹੀਂ, ਇਹ ਕਿੰਨੇ ਇੱਕ ਦਾ ਮਸਾਲਾ?
ਤਿੰਨ ਇੱਕਦਮ ਮਸਾਲਾ ਹੈ।
ਹਾਂ, ਤੇ ਇਹ ਹੁਣ ਕੀ ਕਰਾਂਗੇ ਇਹ?
ਉਹ ਕੱਚਾ ਹੀ ਜਾਂਦਾ ਕੀ ਬਾਈ ਤੂੰ।
ਤਿੰਨ
ਇਹਨੂੰ ਬਣਾ ਕੇ ਘੋਲੀਆ ਜਿਹਾ ਬਣਾ ਕੇ ਐਂ ਕਰ ਦਿਆਂਗੇ ਜਿਵੇਂ ਆਹ ਹੋਇਆ ਕੀਤਾ ਪਿਆ ਫਿਰ।
ਚਾਰ ਉਹ ਬੱਠਲ ਬਣੇ ਸਾਰੇ ਯਾਰ।
ਰਗੜ ਦੂੰ, ਰਗੜ ਦੂੰ, ਰਗੜ ਦੂੰ।
ਤੇ ਚੱਕ ਲਾ।
ਚੱਕ ਲਾ, ਇਹ ਕੋਈ ਨਵੀਂ ਗੱਲ ਆ? ਤੂੰ ਕਿਹੜਾ
ਉਹ ਤੇਰੇ ਯਾਰ ਦਾ ਲੈਂਟਰ ਪੈਂਦਾ ਨਹੀਂ, ਤੇਰੇ ਯਾਰ ਦਾ ਕੋਠਾ।
ਇੱਧਰ ਘਰ ਨੂੰ ਭਾਵੇਂ ਤੇ ਪੂਛ ਮਰਵਾਈ ਇਹਦੀ।
ਮਾੜਾ ਜਿਹਾ ਗਾਣਾ ਵੀ ਸੁਣਾ ਦੇ। ਹੋ ਤੇਰੇ ਯਾਰ ਦਾ ਕੋਠਾ ਪੈਂਦਾ ਨਹੀਂ। ਭੈਣ ਨਹੀਂ ਠੀਕ ਹੈ ਭੈਣ ਬੱਜਰੀ ਕਟਾਉਂਦਾ
ਸਹੀ ਗੱਲ ਆ, ਨਾਲੇ ਪੋਲਾ ਜਮਾ।
ਆਹ ਕੁੱਤੇ ਤੇ ਭਾਈ ਬੈਠਾ ਸੋਨਾ, ਕੁੱਤੇ ਤੇ ਭਾਈ ਬੈਠਾ, ਵੇਖੋ ਇਧਰ ਵੇ।
ਭਾਈ ਨੇ ਆਈ ਚੜਾਉਣੀ ਇਹ ਰੀਨਲ ਆਡੀਓ
ਉਹ ਚੱਲ ਓਏ।
ਉਹ ਤਾਂ ਸੇਮ।
ਟੋਮੀ, ਓ ਰੋਮੀ,
ਰੋਮੀਸ਼ ਭਾਈ।
ਕਿਹੜਾ ਤੇਰੇ ਵਰਗਾ
ਇਹ ਰੋਮੀ ਛਪਾਟਾ ਇਹ।
ਉਹ ਰੋਮਿਸ਼ ਵਾੜੇ ਚੱਲ ਚੱਲ ਚਲੇ।
ਉਹ ਵੇਖ ਕੋ ਰੋਮੀਸ਼ ਭਾਈ ਬਾਹਰ ਨਿਕਲੀ ਜਾਂਦਾ ਹੋਵੇ।
ਉਹ ਸਾਲਿਆ ਮੇਰਾ ਪਰੇ ਜਾ।
ਇੱਕ ਜਾਨਵਰ ਨਵਾਂ ਲਿਆਂਦਾ ਕੱਲ ਅਸੀਂ, ਇਹ
ਹਾਂ, ਮੈਨੂੰ ਪਤਾ।
ਹਾਂ, ਸੋਨੇ ਵੀ ਤਿਆਰੀ ਆਈ।
ਆਹ ਵੇਖ ਸਕਦੇ ਆ ਜੀ, ਆਹ ਜਾਨਵਰ ਕੱਲ ਲਿਆਂਦਾ ਨਵਾਂ ਅਸੀਂ।
ਆਹ ਪਹਿਲਾਂ ਲਿਆਂਦਾ।
ਤੂੰ ਕੁੱਤੇ ਨੂੰ ਹੱਥ ਦਿੰਦਾ।
ਆ ਪਾਇਪ ਦੀ ਵੀ ਲਾ ਦੇ
ਆਹ ਵੇਖ ਸਕਦੇ ਕਿਵੇਂ ਆਪਦੀ ਕਲਾਕਾਰੀ ਵਿਖਾ ਰਿਹਾ ਜਾਨਵਰ ਇਹ।
ਇਹਦੇ ਤੇ ਛੱਡ ਕੇ ਮੈਂ ਪਾਣੀ ਛਿੜਕਾ ਕਰੀ ਤਾਂ ਹੀ ਰਹੂਗਾ ਇਹ।
ਬਾਲਟੀ ਲੈਣਾ ਤਾਂ।
ਨਹੀਂ।
ਹੋਰ ਇਹਨਾਂ ਨੇ ਹੌਲੀ ਵਾਈਪਰ ਮਾਰਨ ਦਾ ਕਰਨੀ।
ਇੱਥੇ ਮੇਰਾ ਹੱਥ
ਆਹ ਬੰਦ ਹੈ।
ਹਾਂ।